ਰਾਜਪੁਰਾ ਦੇ ਵਿੱਚ ਸੰਘਣੀ ਧੁੰਦ ਹੋਣ ਕਰਕੇ ਆਮ ਲੋਕਾਂ ਦਾ ਜਨਜੀਵਨ ਕਾਫੀ ਪ੍ਰਭਾਵਿਤ ਹੁੰਦਾ ਨਜ਼ਰ ਆ ਰਿਹਾ ਹੈ। ਸੜਕਾਂ ਤੇ ਚਾਰ ਚੁਫੇਰੇ ਚਿੱਟੀ ਚਾਦਰ ਵਾਂਗੂ ਧੁੰਦ ਦਿਖਾਈ ਦਿੰਦੀ ਨਜ਼ਰ ਆ ਰਹੀ ਹੈ। ਸੜਕਾਂ ਤੇ ਵਿਜ਼ੀਬਿਲਟੀ ਬਿਲਕੁਲ ਜ਼ੀਰੋ ਹੋ ਚੁੱਕੀ ਹੈ। ਆਮ ਲੋਕ ਘਰਾਂ ਤੋਂ ਬਾਹਰ ਨਹੀਂ ਨਿਕਲ ਰਹੇ। ਜੇਕਰ ਜ਼ਰੂਰੀ ਕੰਮ ਹੈ ਤਾਂ ਹੀ ਲੋਕ ਘਰਾਂ ਤੋਂ ਬਾਹਰ ਆ ਰਹੇ ਹਨ। ਕਈ ਥਾਈਂ ਦੇਖਣ ਨੂੰ ਮਿਲਿਆ ਕਿ ਲੋਕਾਂ ਦੇ ਕੰਮਕਾਰ ਵੀ ਠੱਪ ਹੋਣ ਕਰਕੇ ਲੋਕੀ ਸੜਕਾਂ ਦੇ ਕਿਨਾਰੇ ਅੱਗ ਬਾਲ ਕੇ ਹੱਥ ਸੇਕਦੇ ਹੋਏ ਨਜ਼ਰ ਆਏ ਨੇ।
ਪਹਾੜਾਂ ਦੇ ਵਿੱਚ ਲਗਾਤਾਰ ਬਰਫ਼ਬਾਰੀ ਹੋਣ ਕਰਕੇ ਆਮ ਜਨਜੀਵਨ, ਆਮ ਲੋਕਾਂ ਦਾ ਜਿਹੜਾ ਕਾਫੀ ਪ੍ਰਭਾਵਿਤ ਹੁੰਦਾ ਨਜ਼ਰ ਆ ਰਿਹਾ। ਪੰਜਾਬ, ਹਰਿਆਣਾ ਸਮੇਤ ਕਈ ਸੂਬਿਆਂ ਦੇ ਵਿੱਚ ਸੰਘਣੀ ਧੁੰਦ ਹੋਣ ਕਰਕੇ ਚਿੱਟੀ ਚਾਦਰ ਵਿਛੀ ਹੋਈ ਹੈ। ਚਾਰ ਚੁਫੇਰੇ ਦੇਖ ਸਕਦੇ ਹਾਂ ਕਿ ਸਵੇਰ ਤੋਂ ਹੀ ਜਿਹੜਾ ਹੈ ਕਿ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਵੀ ਕਾਫੀ ਲੋਕ ਜਿਹੜੇ ਨੇ ਕਿਤੇ ਨਾ ਸੁਚੇਤ ਹੁੰਦੇ ਨਜ਼ਰ ਆਉਂਦੇ ਨੇ, ਕਿਉਂਕਿ ਸੰਘਣੀ ਧੁੰਦ ਹੋਣ ਕਰਕੇ ਸੜਕੀ ਹਾਦਸੇ ਵਾਪਰਨ ਦਾ ਖਦਸ਼ਾ ਰਹਿੰਦਾ। ਔਰ ਆਮ ਲੋਕ ਨੇ ਜਿਹੜੇ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਠੰਡ ਤੋਂ ਬਚਾਅ ਕਰਨ ਦੇ ਲਈ ਜਿਹੜਾ ਹੈ ਕਿ ਅੱਗ ਬਾਲ ਕੇ ਹੱਥ ਸੇਕਦੇ ਨਜ਼ਰ ਆਉਂਦੇ ਨੇ ਔਰ ਚਾਰ ਚੁਫੇਰੇ ਜਿਹੜੀ ਚਿੱਟੀ ਚਾਦਰ ਦੇਖਣ ਨੂੰ ਮਿਲ ਰਹੀ ਹੈ। ਔਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਕਿਸ ਤਰ੍ਹਾਂ ਉਹਨਾਂ ਨੂੰ ਸਮੱਸਿਆਵਾਂ ਆ ਰਹੀਆਂ ਨੇ। ਕੀ ਕਹਿਣਾ ਚਾਹੁੰਦੇ ਹੋ ਭਾਜੀ, ਅੱਜ ਹੱਥ ਸੇਕ ਰਹੇ ਹੋ, ਕੰਮ ਕਾਰ ਲੱਗਦਾ ਕਾਫੀ ਪ੍ਰਭਾਵਿਤ ਹੁੰਦਾ ਨਜ਼ਰ ਆ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੁੰਦ ਪੈਣ ਕਰਕੇ ਕੰਮਕਾਜ ਨਹੀਂ ਹੋ ਰਿਹਾ ਅੱਜ ਕੱਲ੍ਹ। ਕੰਮਕਾਜ ਦੀ ਬੜੀ ਦਿੱਕਤ ਹੋ ਰਹੀ ਹੈ ਕਿਉਂਕਿ ਘਰੋਂ ਬਾਹਰ ਨਹੀਂ ਨਿਕਲਦੇ ਲੋਕ। ਆਹ ਦੇਖੋ, ਦੁਕਾਨ ਖਾਲੀ ਪਈ ਹੈ ਬਿਲਕੁਲ ਹੀ, ਕੰਮਕਾਜ ਹੈ ਨਹੀਂ। ਧੁੱਪ ਨਿਕਲਦੀ ਹੈ, ਕੰਮ ਹੋ ਜਾਂਦਾ, ਨਹੀਂ ਤਾਂ ਮਾੜਾ ਹੀ ਹਾਲ ਹੈ ਜੀ ਧੁੱਪ ਦਾ।
ਬਿਲਕੁਲ, ਕਈ ਸੜਕੀ ਹਾਦਸੇ ਵੀ ਕਈ ਵਾਪਰਦੇ ਨੇ, ਲੋਕਾਂ ਨੂੰ ਕੋਈ ਜਾਗਰੂਕ ਕਰਨਾ ਚਾਹੋਗੇ? ਕਿਉਂਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, ਕਿਤੇ ਨਾ ਕਿਤੇ ਲਾਈਟਾਂ ਜਗਾ ਕੇ ਰੱਖੋ।
ਹਾਂਜੀ ਹਾਂਜੀ, ਲੋਕਾਂ ਨੂੰ ਚਾਹੀਦਾ ਜੀ ਵੀ ਗੱਡੀਆਂ ਹੌਲੀਆਂ ਚਲਾਉਣ ਜੀ, ਧੁੰਦ ਕਿਉਂਕਿ ਜ਼ਿਆਦਾ ਜੀ, ਕੋਹਰਾ ਜ਼ਿਆਦਾ ਸੜਕਾਂ ਦੇ ਉੱਤੇ। ਲੋਕਾਂ ਨੂੰ ਚਾਹੀਦਾ ਵੀ ਗੱਡੀਆਂ ਹੌਲੀਆਂ ਚਲਾਉਣ, ਲਾਈਟਾਂ ਬਾਲ ਕੇ ਰੱਖਣ ਤੇ ਆਪਣਾ ਠੰਡ ਤੋਂ ਆਪਣਾ ਬਚਾਅ ਰੱਖਣ ਜੀ, ਕੱਪੜੇ ਪਾ ਕੇ ਰੱਖਣ ਪੂਰੇ।
ਬਿਲਕੁਲ, ਸੁਣ ਸਕਦੇ ਹੋ ਕਿ ਆਮ ਲੋਕਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਕੰਮਕਾਰ ਕਾਫੀ ਪ੍ਰਭਾਵਿਤ ਹੁੰਦਾ ਨਜ਼ਰ ਆਉਂਦਾ, ਕਿਉਂਕਿ ਘਰੋਂ ਲੋਕੀ ਬਾਹਰ ਨਹੀਂ ਨਿਕਲਦੇ। ਸੰਘਣੀ ਧੁੰਦ ਹੋਣ ਕਰਕੇ ਜਿਹੜਾ ਹੈ ਕਿ ਕਾਫੀ ਜਿਹੜੀ ਵਿਜ਼ੀਬਿਲਟੀ ਜ਼ੀਰੋ ਦੇਖਣ ਨੂੰ ਮਿਲਦੀ ਹੈ। ਚਾਰ ਚੁਫੇਰੇ ਜਿਹੜਾ ਚਿੱਟੀ ਚਾਦਰ ਵਾਂਗੂ ਜਿਹੜੀ ਵਿਛੀ ਹੋਈ ਹੈ ਧੁੰਦ, ਔਰ ਦੇਖਣਾ ਹੋਵੇਗਾ ਕਦੋਂ ਮੌਸਮ ਸੁਹਾਵਣਾ ਹੁੰਦਾ ਹੈ, ਕਦੋਂ ਲੋਕਾਂ ਨੂੰ ਇਸ ਠੰਡ ਤੋਂ ਨਿਜਾਤ ਮਿਲ ਸਕਦੀ ਹੈ। ਕੈਮਰਾ ਪਰਸਨ ਸੁਭਾ ਸਿੰਘ ਦੇ ਨਾਲ ਦਇਆ ਸਿੰਘ, ਰਾਜਪੁਰਾ।